ਕਾਰੀਗਰ ਨੇ ਫਿਰ ਥਰਮਲ ਪਲਾਂਟ ਬਣਾਇਆ, ਉਹ ਤੋਂ ਨਾ ਬਣਿਆ, ਫਿਰ ਦੂਜੇ ਨੇ ਪੂਰ ਬਣਾਇਆ। ਡਿੱਗ ਪਈ ਥਰਮਲ ਤੋਂ, ਪਤਾ ਲੈਣ ਨਾ ਆਇਆ, ਡਿੱਗ ਪਈ ਥਰਮਲ ਤੋਂ, ਪਤਾ ਲੈਣ ਨਾ ਆਇਆ, ਡਿੱਗ ਪਈ ਥਰਮਲ ਤੋਂ। ਰੜ ਕੇ, ਰੜ ਕੇ ਲੂਮੜੀ ਸਵਾਲ ਕੱਢਦੀ, ਫੇਰ ਹੱਥ ਵਿੱਚ ਕਾਪੀ ਫੜ ਕੇ ਕੀੜੀ ਦਾ ਵਿਆਹ ਧਰਿਆ, ਘੋਗੜ ਆਉਂਦੇ ਆ ਬਰਾਤੀ ਬਣ ਕੇ ਕੀੜੀ ਨੂੰ ਚੋਣ ਲੱਗੇ ਫਿਰ ਚਾਰੇ ਟੰਗਾਂ ਫੜ ਕੇ, 9 ਮਣ ਦੁੱਧ ਨਿਕਲਿਆ, ਫਿਰ ਦਿੱਲੀਓਂ ਟਰੱਕ ਮੰਗਾਇਆ।
ਚੜ੍ਹ ਕੇ।
ਆ ਗਿਆ ਟਰੱਕ ਦੀਆਂ ਪੈ ਗਈਆਂ ਗੂੰਜਾਂ, ਲੋਕ ਵੇਖਦੇ ਖੜ ਕੇ, ਮੱਛਰ ਚਾਹ ਪੀਂਦਾ ਕੰਚ ਦੀ ਗਲਾਸੀ ਫੜ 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 ਕੇ, ਮੱਛਰ ਚਾਹ ਪੀਂਦਾ।
ਅਰਬੀ, ਅਰਬੀ, ਅਰਬੀ ਕੁੱਕੜਾਂ ਦਾ ਵਿਆਹ ਧਰਿਆ, ਫਿਰ ਜਾਨੂ ਉੱਲੂਆਂ ਦੀ ਚੜ੍ਹਦੀ। ਘੋਗੜ ਰੁੱਸਿਆ ਫਿਰੇ, ਮੁੱਛ ਜਾ ਲੱਕੜਾਂ ਵਿੱਚ ਵੜਦੀ, ਝਾਂਜਰ ਬੋਤੇ ਦੀ, ਬਹਿ ਜਾ ਬਹਿ ਜਾ
ਕਰਦੀ, ਝਾਂਜਰ ਬੋਤੇ ਦੀ, ਬਹਿ ਜਾ ਬਹਿ ਜਾ ਕਰਦੀ, ਝਾਂਜਰ ਬੋਤੇ ਦੀ, ਬਹਿ ਜਾ ਬਹਿ ਜਾ ਕਰਦੀ, ਝਾਂਜਰ ਬੋਤੇ ਦੀ, ਬਹਿ ਜਾ ਬਹਿ ਜਾ ਕਰਦੀ, ਝਾਂਜਰ ਬੋਤੇ ਦੀ। ਅਰਬੇ ਬਾਬਲਾ ਅਰਬੇ, ਮੇਰਾ ਮੋਗੇ ਸਾਕ ਨਾ ਕਰ ਵੇ, ਹਾਏ ਮੋਗੇ ਦੇ ਜੱਟ ਬੜੇ ਸੁਣੀਂਦੇ, ਊਠਾਂ ਨੂੰ ਪਾਉਂਦੇ ਖਲ ਵੇ, ਵੇ ਖਲ ਤਾਂ ਮੈਥੋਂ ਕੁੱਟੀ ਨਾ ਜਾਂਦੀ, ਗੁੱਤੋਂ ਲੈਂਦੇ ਫੜ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ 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 ਵੇ, ਮੇਰਾ ਉੱਡੇ ਡੋਰੀਆ। ਸੁਣ ਨੀ ਤਾਈਏ, ਸੁਣ ਵੱਡੀਏ ਭਰਜਾਈਏ, ਪੇਕੇ ਵੀਰ ਬਿਨਾਂ ਨਾ ਜਾਈਏ, ਸਹੁਰੇ ਕੰਤ ਬਿਨਾਂ ਨਾ ਆਈਏ, ਜੇ ਰੱਬ ਦੇਵੇ ਤਾਂ ਘਰ ਦੇ ਲਾਲ ਖਿਡਾਈਏ, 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 ਜੇ ਰੱਬ ਦੇਵੇ ਤਾਂ।
ਚਾਂਦੀ ਦਾ ਮੈਂ ਤੰਦੂਰ ਬਣਾਵਾਂ, ਸਿਉਣੇ ਨਾਲ ਤਪਾਵਾਂ, ਨੀ ਚਿੱਟੀ ਕਣਕ ਦੇ ਕਰਦੀ ਪੇੜੇ।
ਬੱਲੇ, ਬੱਲੇ, ਬੱਲੇ।
ਚਿੱਟੀ ਕਣਕ ਦੇ ਕਰਦੀ ਪੇੜੇ, ਖੰਡ ਦਾ ਪੜੇਥਣ ਲਾਵਾਂ, ਵੀਰੇ ਦੇ ਖੇਡਣ ਨੂੰ ਸਿਉਣੇ ਦਾ ਮਹਿਲ ਬਣਾਵਾਂ, ਵੀਰੇ ਦੇ ਖੇਡਣ ਨੂੰ ਵੀਰੇ ਦੇ ਖੇਡਣ ਨੂੰ ਸਿਉਣੇ ਦਾ ਮਹਿਲ ਬਣਾਵਾਂ, ਵੀਰੇ ਦੇ ਖੇਡਣ ਨੂੰ ਸਿਉਣੇ ਦਾ ਮਹਿਲ ਬਣਾਵਾਂ, ਵੀਰੇ ਦੇ ਖੇਡਣ ਨੂੰ ਸਿਉਣੇ ਦਾ ਮਹਿਲ ਬਣਾਵਾਂ।
ਸੋਨੇ ਦਾ ਮਹਿਲ ਬਣਾਵਾਂ, ਛੋਲੇ, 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 ਘੜਾ ਮੈਂ ਉਹ ਚੱਕਣਾ ਜਿਹੜਾ ਪਿਆ ਬੁਰਜੀ ਦੇ ਓਹਲੇ, ਘੜਾ ਮੈਂ ਚੱਕ ਵੀ ਲਿਆ, ਮੇਰਾ ਮਨ ਚੰਦਰੀ ਦਾ ਡੋਲੇ। ਸੱਚ ਦੱਸੀਂ ਮੇਰੀ ਬੱਚੀਏ, ਫੇਰ ਕੌਣ ਚੁਬਾਰੇ ਵਿੱਚ ਬੋਲੇ? ਇੱਕ ਬਾਪੂ ਮੈਂ ਬੋਲਾਂ, ਦੂਜੀ ਕੁਝ ਚਰਖੇ ਦੀ ਬੋਲੇ। ਜਾਨ ਬਚਾ ਮੁੰਡਿਆ, ਉਹ ਤਖਤੇ ਦੇ ਓਹਲੇ, ਜਾਨ ਬਚਾ ਮੁੰਡਿਆ, ਉਹ ਤਖਤੇ ਦੇ ਓਹਲੇ, ਜਾਨ ਬਚਾ ਮੁੰਡਿਆ, ਉਹ ਤਖਤੇ ਦੇ ਓਹਲੇ, ਜਾਨ ਚਾ ਮੁੰਡਿਆ, ਹੋ ਸੱਤੇ ਦੇ ਓਲੇ ਕਾਹਨੂੰ ਚਾ ਮੁੰਡਿਆ।
ਨੀ ਰੱਬ ਦਾ ਤੈਨੂੰ ਕਰੇ ਮੀਂਹ ਨੀ ਪਾਉਂਦਾ, ਰੱਬ ਦਾ ਤੈਨੂੰ ਕਰੇ ਮੀਂਹ ਨੀ ਪਾਉਂਦਾ, ਸੁੱਕੀਆਂ ਵੈਣ ਜ਼ਮੀਨਾਂ ਨੀ ਤੂੜੀ ਖਾਂਦੇ ਬਲਦ ਵਰਗੇ, ਗੱਭਰੂ ਲਾ ਕੇ ਸੀਮਾ ਤੇਰੀ ਬੈਠਕ ਨੇ ਪੱਟਿਆ ਕਬੂਤਰ
ਚੀਨਾ ਤੇਰੀ ਬੈਠਕ ਨੇ, ਪੱਟਿਆ ਕਬੂਤਰ ਚੀਨਾ ਤੇਰੀ ਬੈਠਕ ਨੇ, ਪੱਟਿਆ ਕਬੂਤਰ ਚੀਨਾ ਤੇਰੀ ਬੈਠਕ ਨੇ, ਪੱਟਿਆ ਕਬੂਤਰ ਚੀਨਾ ਤੇਰੀ ਬੈਠਕ ਨੇ, ਪੱਟਿਆ ਕਬੂਤਰ।
ਸੁੱਕੀਆਂ ਜ਼ਮੀਨਾਂ ਪਈਆਂ ਗੱਭਰੂਆ ਪਾ ਕੇ ਫੇਰ ਸੁਹਾਗਾ ਵੇ, ਨਿੱਕੀਆਂ ਨਿੱਕੀਆਂ ਪਾ ਲੈ ਕਿਆਰੀਆਂ, ਨਿੱਕੀਆਂ ਨਿੱਕੀਆਂ ਪਾ ਲੈ ਕਿਆਰੀਆਂ, ਬੀਜ ਲਸਣ ਤੇ ਆਦਾ, ਔਰਤ ਤੇਰੀ ਵੇ ਰੁਲਦੀ ਫਿਰੇ ਨਿਭਾਗਾ,
ਔਰਤ ਤੇਰੀ ਵੇ ਰੁਲਦੀ ਫਿਰੇ ਨਿਭਾਗਾ, ਔਰਤ ਤੇਰੀ ਵੇ।